ਹੁਣ ਪੈਸੇ ਮੰਗ ਲਾ ਆਪਦੇ।
ਪੈਸੇ ਦੇ।
ਦਊਗਾ ਹੁਣ।
ਕਦ ਦਊਗਾ ਉਹ ਫੜਾ।
ਕਣਕਾਂ ਵੱਢ ਲਈਏ, ਵੇਚਦਾ ਲਈਏ।
ਨਾ ਨਾ ਨਾ।
ਹੁਣੇ ਵੇਲ ਹੈ, ਹੁਣੇ ਵੇਲ, ਪੈਸੇ ਮੰਗ ਲੈ ਆਪਣੇ।
ਉਹ ਦੂਜਾ ਕੋ ਮੱਥਾ ਟੇਕਾ ਖੜ ਜਾ।
ਪੰਜ ਸੌ ਰੁਪਏ ਦਾ।
ਦਾਤੀ ਦਾਤੀ ਖੋਲਾ ਕੱਚ ਚ ਨੂੰ, ਖਿੱਚ ਲੈ ਖਿੱਚ ਲੈ, ਵੜਦੇ
ਬਸ ਦਾਤੀ ਮੈਂ ਖਿੱਚ ਲੈਣੀ ਆ।
ਦਾਤੀ ਦਾਤੀ ਰੱਖ ਲਾ, ਤੂੰ ਦਾਤੀ ਰੱਖ ਲਾ।
ਵੜਦੇ ਵੜਦੇ ਵੜਦੇ।
ਮੱਥਾ ਵੀ ਨੀ ਟੇਕਣ ਦੇ ਰਿਹਾ।
ਮੱਥਾ ਟੇਕ ਲਈ, ਮੇਰੀ ਗੱਲ ਸੁਣ, ਪੰਜ ਸੌ ਦੇ ਦੇ, ਪੰਜ ਸੌ ਕੱਟ ਪਹਿਲਾਂ।
ਪੰਜ ਸੌ ਰੁਪਏ ਦੇ ਹਾਂ।
ਆ ਮੱਥਾ ਟੇਕ ਲਵਾਂ ਹੁਣ ਮਸ਼ੀਨ।
ਉਹ ਇੱਥੇ ਆ ਜਾ, ਪਿੱਛੇ ਕਿੱਥੇ ਚੱਲਿਆ ਤੂੰ?
ਉਹ ਉਰੀ ਆ ਜਾ ਹੁਣ, ਹੁਣ ਕਿੱਥੇ ਜਾਊਗਾ?
ਪਤਾਸੇ ਖਿਲਾਤੇ
ਆਏ ਸੱਚੇ ਪਾਤਸ਼ਾਹ ਮਹਾਰਾਜ ਜੀ, ਤੰਦਰੁਸਤੀਆਂ ਦੇ ਮਾਲਕਾ, ਟਰਾਲੀਆਂ ਭਰ ਭਰ ਨਿਕਲਣ ਸਾਰਿਆਂ ਦੀ, ਫਸਲਵਾੜੀ ਟਾਈਮ ਸਿਰ ਵੱਢੀ ਜਾਵੇ, ਮੀਂਹ ਕਣੀ ਤੋਂ ਬਚਾ ਰਹੇ।
ਮਹਾਰਾਜ
ਠੀਕ ਹੈ ਜੀ।
ਸਾਰਿਆਂ ਦੇ।
ਹਾਂ, ਫਸਲਾਂ ਬੜੀਆਂ ਸੋਹਣੀਆਂ ਇਸ ਵਾਰ।
ਹਾਂ, ਲੈ ਫੜ।
ਤੇ ਇਹ ਆ ਹਾਥੀ ਆਪਣਾ, ਹਾਥੀ ਅੜੇ ਵੇ ਮੋਰਚੇ ਕੱਢਦੀ ਆ ਫਿਰ ਇਹ ਅੜੇ ਵੇ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋ ਜੀ, ਮਿਲੋ ਇੱਧਰ ਭਾਗ ਸਿੰਘ ਨੂੰ।
ਸਤਿ ਸ੍ਰੀ ਅਕਾਲ ਜੀ। ਹੋਰ ਦਿਲਪ੍ਰੀਤ?
ਠੀਕ ਹੈ ਨਾ?
ਹਾਂ, ਨਾ ਚਾਹ ਮੈਂ ਤੂੰ ਅੰਦਰ ਤਾਂ ਫਿਰ ਮੈਂ ਇੱਧਰ ਜਾ ਕੇ ਆਇਆ।
ਚਾਹ ਇਕੱਲੇ ਹੀ ਪਾ ਲਿਆ ਮੇਰੀ।
ਹੋਰ ਅੱਜ ਆਹ ਚੈੱਕ ਕਰਨੀ ਹੈ ਰਾਣੀ ਸੁੰਦਰਾ,
ਠੀਕ ਹੈ, ਅੱਜ ਆਪਾਂ ਦੂਜੀ ਬੜੀ ਮਸ਼ੀਨ ਲੈ ਕੇ ਚੱਲੀਏ।
ਬੜੀ ਮਸ਼ੀਨ ਚੈੱਕ ਕਰਨੀ ਹੈ। ਚੈੱਕ ਕਰਕੇ ਫਿਰ ਜਿਹੜੀ ਮਰਜ਼ੀ ਦਿਲ ਕਰਿਆ
ਸੋਨੀ ਬਾਈ ਅੱਜ ਲੈ ਗਿਆ ਦਸ਼ਮੇਸ਼ ਕੰਬਾਈਨ, ਉਹ ਸਵੇਰ ਦੀ ਚੱਲ ਰਹੀ ਹੈ ਜੀ ਤੇ ਤਕਰੀਬਨ ਅੱਠ ਵਜੇ ਦਾ ਟਾਈਮ ਹੋ ਚੁੱਕਿਆ, ਅੱਠ ਸਾਢੇ ਅੱਠ ਵਜੇ ਦਾ। ਤੇ ਚੱਲੇ ਅੱਜ STANDARD COMBINE ਲੈ ਕੇ, ਦੂਜੀ ਜਿਹੜੀ ਸੱਤ ਸਟਾਪ ਅੱਖਰਾਂ ਵਾਲੀ ਆ। ਇਹਦੇ ਪਰ ਅਸਲ 'ਚ ਸਾਡੀ ਦੋਹਾਂ ਦੀ ਡਿਊਟੀ ਹੈ, ਸਾਨੂੰ ਮਸ਼ੀਨ ਆ ਮਿਲੀ ਹੈ, ਕਹਿੰਦੇ ਤੈਂ ਤੁਸੀਂ ਆਹ ਚਲਾਉਣੀ ਤੇ ਆਪਾਂ ਖੁਸ਼ ਵੀ ਆ ਪੂਰੇ।
ਲੈ ਫਿਰ।
ਉਹ ਤੇਰਾ ਜਿਉਂਦਾ ਰਹਿ ਚਾਚਾ, thank you, ਧੰਨਵਾਦ। ਕਿਵੇਂ ਕਰਾਂ ਦੱਸ ਪਹਿਲਾਂ।
ਧੰਨਵਾਦ ਤਾਂ ਜਿਵੇਂ ਮਰਜ਼ੀ, ਕੋਈ ਨਹੀਂ,
ਆ ਮੁੱਛ ਦੇ ਵਾਲ ਥੱਲੇ ਕਰ ਤੇਰਾ, ਮੇਰੇ ਮਾਂ ਮੇਰੇ ਵਾਲੀ ਹਿਸਾਬ ਜਾ ਤੇਰਾ ਵੀ ਹੈ ਨਾ।
ਬਸ ਆਪਾਂ ਨੇ ਕਿਹਾ।
ਚਾਹ ਪਾ ਲਿਆ ਮੇਰੇ ਜੋਗੀ ਪੂਰਾ ਪੂਰਾ, ਫਿਰ ਆਪਾਂ ਕਟਰਵਾਰ ਪਾਈਏ ਚੱਲੀਏ, ਨਾਲੇ ਟਰਾਲੀ ਵੀ ਆਪਣੀ ਭਰਨੀ ਹੈ।
ਠੀਕ ਹੈ, ਠੀਕ।
ਇੱਕ ਗੱਲ ਹੈ, ਜੋ ਮਰਜ਼ੀ ਕਹਿਣ ਨੂੰ ਹੈ, ਜੋ ਇਹਦੇ ਚਾਹ ਲੱਗੀ ਹੋਈ ਹੈ ਨਾ ਪੌੜੀ, ਇਸ ਵਾਲੀ ਹੈ ਨਹੀਂ।
ਹੂੰ ਹੂੰ ਹੂੰ
ਦੇਖੀ ਹੁਣ ਮੈਂ ਚੜਨਾ ਜੰਪ ਦੇ ਹੈ, ਜੰਪ ਦੀ ਭੋਰਾ ਵੀ ਦੇ ਹੈ,
ਇਹ ਨੇ ਚੀਜ਼ ਇਹ ਵੱਖਰੀ ਆ।
ਨਾਲੇ ਚੜਨੀ ਵੀ ਕਿੰਨੀ ਸੁਖਾਲੀ ਹੈ, ਬੜਾ ਈਜ਼ੀਲੀ ਹੈ ਇਹਦੇ ਤੇ ਹਨਾ। ਤੇ ਉਹ ਕੱਪੜਾ ਕੋਈ ਨਹੀਂ ਪਤੰਦਰਾ ਆਪਣੀ ਮਸ਼ੀਨ।
ਪਿੱਛੇ ਹੈਗਾ ਰੱਖਿਆ ਵਾ ਇੱਕ ਮੈਨੂੰ ਲੱਗਦਾ, ਪਿੱਛੇ ਰੱਖਿਆ ਵਾ ਇੱਕ
ਹੂੰ ਹਮਾਰ ਗਮਛਾ,
ਗੌਂਛਾ।
ਹਮਾਰ ਗਮਛਾ। ਬੜੀ ਚਾਚਾ ਮਸ਼ੀਨ ਚਲਾਈ ਆ, ਵਾਹ ਜੀ ਵਾਹ, ਵਾਹਿਗੁਰੂ। ਉਹਦੇ ਨਾਲੋਂ ਕਰ
ਤੂੰ ਮੇਲਾ ਲੁੱਟ ਗਿਆ ਪਰ ਅ, ਨਵੀਂ ਮਸ਼ੀਨ ਤੇ।
ਉੱਥੇ ਹੀ ਪਾ ਲੈਣਾ ਜੀ, ਉੱਥੋਂ ਪਾ ਕੇ ਇਹਨੂੰ ਲੱਗ ਜਾਣਾ ਬਸ। ਹੋਰ ਲੱਗ ਜਾਣੀ, ਲੱਗ ਜਾਣੀ।
ਲੱਗ ਜੂਗੀ ਮਸ਼ੀਨ ਬੈਕ।
ਚਾਹੇ
ਪੀ ਲੈਣਾ, ਇੱਕ ਮਿੰਟ ਹੋਰ ਕੱਢ ਦੇ ਰੈਡੀ ਆ। ਆ ਚੀਜ਼ਾਂ ਨੂੰ ਗੱਲ ਮਿਸ ਕਰਿਆ ਉਹ ਦੂਈ ਮਸ਼ੀਨ ਪਰ ਆਹ ਹੋਰ ਨਹੀਂ ਆਇਆ ਸਵਾਦ, ਹੋਰ ਹੁੰਦਾ ਜਾਂਦਾ।
ਅੱਛਾ
ਅੱਜ ਤਾਂ ਬੰਨ ਦੇ ਹਵਾ ਜੀ ਦੇਖੀ ਪਤਾ ਨਹੀਂ ਜਾਂਦਾ ਇਹ ਇਹ ਲਿਮਟ ਬੱਸਾਂ ਵਾਲਾ ਬੱਸਾਂ ਵਾਲਾ ਇਹ। ਲੋ ਭਾਈ ਮਿੱਤਰੋ, ਪਾ ਲਿਆ ਕਟਰਵਾਰ ਤੇ ਚੱਲੀਏ ਸੋਲਾਂ ਮਾਡਲ ਲੈ ਕੇ ਰਾਣੀ ਨੂੰ ਆਪਣੀ। ਚੱਲ ਵੀ ਚੱਲ ਚੱਲ ਚੱਲ, ਆਪਣੀ ਜਗ੍ਹਾ ਤੇ ਹੋ ਜਾ ਪਰਲੇ ਪਾਸੇ।
ਆ ਪੌੜੀ ਚੱਕਦੀ।
ਪੌੜੀ ਚੱਕੇ ਆਉਂਗਾ ਮੈਂ, ਟੈਨਸ਼ਨ ਨਾ ਲੈ। ਪਤਾਸੇ ਆ ਗਏ?
ਪਤਾਸੇ ਨੇੜੇ ਆ ਹੈ ਚਾਚਾ।
ਆ ਰਿਹਾ ਚਾਚਾ ਹੀ ਲੈ ਕੇ, ਫਿਰ ਲੈ ਕੇ ਆ ਰਿਹਾ, ਫਿਰ ਲੈ ਕੇ ਆ ਰਿਹਾ। ਹਾਂ, ਇੱਕ ਹੈ ਵੈਸੇ ਜਿਹੜੀ ਘੋਂ ਘੋਂ ਜੀ, ਇੱਕ ਸਕੂਨ ਵੀ ਦਿੰਦੀ ਹੈ ਕਿ ਮੈਂ ਤਾਂ ਪਤਾ ਲੱਗਦਾ ਵੀ ਹਾਂ ਆ ਗਈ ਹੈ ਨਾ।
ਹਾਂ, ਯਾਰ ਰਹੀ ਆ।
ਚਲੋ ਸਮੇਂ ਦੇ ਨਾਲ ਨਾਲ ਚੇਂਜ ਹੋਣਾ ਪੈਂਦਾ।
ਅੰਦਰ ਬੈਠੇ ਤੇ ਪਤਾ ਲੱਗਦਾ ਮਸ਼ੀਨ ਆ ਗਈ।
ਹੁਣ ਮਸ਼ੀਨਰੀ ਇੰਨੀ ਕੁ ਐਡਵਾਂਸ ਆ ਗਈ, ਉਹਦਾ ਆਵਾਜ਼ ਦਾ ਪਤਾ ਵੀ ਨਹੀਂ ਹੈਗਾ।
ਹਾਂ ਹਾਂ,
ਦੂਈ ਆਪਣੇ ਵਾਲੀ ਨਵੀਂ, ਉਹ ਸਭ ਪਤਾ ਨਹੀਂ ਸੁੱਤੇ ਪਏ ਬੰਦੇ ਕੋਲ ਨੂੰ ਲੰਘ ਜਾਵੇ, ਇੰਜਣ ਦੀ ਆਵਾਜ਼ ਆ ਜਿਹੜੀ
ਪਤਾ ਨਹੀਂ ਲੱਗਦਾ। ਉਹ ਇੰਜਣ ਵੀ ਬਦਲ ਕੇ, ਬਾਜਾ ਬਦਲ ਗਈ ਆ।
ਇਹ ਇਹਨੇ ਇੰਜਣ ਇਹ ਕਰਦਿਆਂ ਪੂਰੀਆਂ ਘਾਹ ਘਾ ਦੇਖੀ ਹੁਣ ਸੁਣੀ ਕਿਆ ਛੱਡਣੀ ਹੁਣ ਲੋਟ ਤੋਂ ਮਰ ਗਿਆ ਉਹ ਰੱਖ। ਆਹ ਸਵਾਦ ਆਉਂਦਾ ਯਾਰ, ਆਹ ਆਹ ਤਾਂ ਮੈਂ ਯਾਰ ਯਾਰ ਲੈ ਕੱਟ ਪਾ ਪਾ ਲਈ। ਫੜ ਲਿਆ ਤੇਰਾ ਭਲਾ ਹੋਵੇ। ਇੱਕ ਵਾਰ ਕਰਦੇ ਕਰਦੇ ਸਮਾਰ ਕੇ ਕਰ।
ਟੇਢਾ ਹੋ ਕੇ ਮੰਨਿਆ।
ਇਹ ਇਹ ਜ਼ਰੂਰੀ ਲਾਭਾ ਹੋਣੀ ਚਾਹੀਦੀ ਆ।
ਠੀਕ ਹੈ,
ਹਾਂ, ਬਹੁਤ ਵਿਗੜਿਆ ਵਾ ਬੰਦਾ।
ਪਹਿਲੀ ਹੀ ਲੇਟ ਆ ਪਤੰਦਰਾ।
ਕੋਈ ਨਾ, ਇਹ ਇਹਦਾ ਕੰਮ ਕਰਨਾ ਹੀ ਚਾਹੀਦਾ।
ਚੱਲ ਸ਼ੁਕਰ ਹੈ।
ਠੀਕ ਆ, ਚੱਲ ਚੜ ਉੱਪਰ।
ਚੱਪਲ ਵੀ ਰਿਲੈਕਸੋ ਦੀ ਫੇਰੀ ਅੱਜ।
ਮੈਂ ਇਹਨੂੰ ਕਿਹਾ ਜੱਸੇ ਨੂੰ ਮੈਂ
ਲੈ ਚਾਚੀ, ਤੂੰ ਟੇਕ ਮੱਥਾ ਅੱਜ। ਆ ਜਾ, ਸੋਲਾਂ ਮਾਡਲ ਲਾਣੀ ਦਾ।
ਠੀਕ ਆ ਬਈ।
ਬੁੜੇ ਬੁੜੇ ਬੰਦੇ, ਬੁੜੀ ਬੁੜੀ ਮਸ਼ੀਨਾਂ।
ਕਹਿ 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 ਵਧੀਆ ਬਾਬਾ, ਠੀਕ ਠਾਕ।
ਬੁੜੇ ਬੁੜੇ ਬੰਦੇ, ਬੁੜੇ ਬੁੜੇ ਬੰਦੇ, ਬੁੜੀ ਬੁੜੀ ਮਸ਼ੀਨਾਂ।
ਮਰਦ ਤੇ ਘੋੜਾ ਨਹੀਂ ਕਦੇ ਬੁੜੇ ਹੁੰਦੇ ਜੱਸੇ ਕਹਿੰਦੇ ਕਿ ਨਹੀਂ।
ਵਾਹਿਗੁਰੂ ਸੁੱਖ ਰੱਖੀ ਮਾਲਕਾ।
ਮਹਾਰਾਜ ਕਿਰਪਾ ਰੱਖੀ ਦਾਤਾ।
ਪਾਤਸ਼ਾਹ ਜੀ,
ਪਤਾਸੇ ਖੜਾਤੇ
ਵਾਹਿਗੁਰੂ ਪਾਤਸ਼ਾਹ ਮਹਾਰਾਜ ਜੀ, ਤੰਦਰੁਸਤੀਆਂ ਦੀ ਮਾਲਕਾ, ਟਰਾਲੀਆਂ ਭਰ ਭਰ ਨਿਕਲਣ ਸਾਰਿਆਂ ਦੀ, ਫਸਲਵਾੜੀ ਟਾਈਮ ਸਿਰ ਵੱਢੀ ਜਾਵੇ, ਮੀਂਹ ਕਣੀ ਤੋਂ ਬਚਾਅ ਰਹੇ।
ਮਹਾਰਾਜ
ਠੀਕ ਹੈ ਜੀ।
ਸਾਰਿਆਂ ਦੀ।
ਹਾਂ, ਫਸਲਾਂ ਬੜੀਆਂ ਸੋਹਣੀਆਂ ਇਸ ਵਾਰ ਤੇ ਬੰਦਿਆਂ ਦੀਆਂ ਬਹੁਤ ਆਸਾਂ ਰੱਖੀਆਂ ਹੋਈਆਂ ਹੁੰਦੀਆਂ ਫਸਲਾਂ ਤੋਂ, ਕਿ ਨਹੀਂ ਚਾਚਾ?
ਹਾਂ, ਲੈ ਫੜ ਲੈ ਵੀ।
ਚੱਲ ਬਈ।
ਬਾਕੀ ਰੱਖੋ ਉੱਪਰ, ਫਿਰ ਰੋਟੀ ਬਾਅਦ ਖਾ ਹੋ ਜਾਂਦੇ ਆ ਪਤਾਸੇ। ਇੱਧਰ ਵੀ ਬੰਦ। ਲਓ ਜੀ ਮਿੱਤਰੋ, ਮਸ਼ੀਨ ਨੰਬਰ ਤੀਜਾ ਅੱਜ ਚਲਾਤੀ ਤੇ ਮਹਾਰਾਜ ਦੀ ਕਿਰਪਾ ਨਾਲ ਕੱਲ ਤੇ ਤਿੰਨੇ ਚੱਲ ਜਾਣਗੀਆਂ ਰਾਣੀਆਂ ਆਪਣੀਆਂ। ਜਿਹੜੀ ਅਠਾਰਾਂ ਉੱਨੀ ਵੀਹ ਤੱਕ ਜਣੀ ਬੁਕਿੰਗ ਜਿਹੜੀ ਜ਼ਿਆਦਾ ਹੋਣ ਲੱਗੀ ਹੁਣ, ਕਿਉਂਕਿ ਥੋੜਾ ਅਠਾਰਾਂ ਤਰੀਕ ਨੂੰ ਹਵਾਵਾਂ ਵੀ ਤੇਜ਼ ਦੱਸੀਆਂ ਵੀ, ਅਠਾਰਾਂ ਨੂੰ ਵੀ ਪੂਰਾ ਜ਼ੋਰ ਹੋਊਗਾ। ਤੇ ਭਾਗਾ ਅੱਛਾ ਲੱਗਿਆ ਹੁਣ ਚਲਾਉਣ। ਪਹਿਲਾਂ ਚੈੱਕ ਕਰ ਲਈ, ਪਹਿਲਾਂ ਮੈਂ ਬੈਠਾ ਤਾਂ ਮਸ਼ੀਨ ਤੇ, ਪਹਿਲਾਂ ਉਹ ਪਰਲੀ ਖੱਤੀ ਮੈਂ ਵੱਢੀ ਆ ਤੇ ਹੁਣ ਚਾਚੇ ਨੇ ਲਾਇਆ। ਤੇ ਤੀਜੀ ਚਲਾਤੀ ਰਾਣੀ ਆਪਾਂ ਨੇ ਸੱਤ ਸਟਾਹ ਵਾਕਰਾਂ ਵਾਲੀ। ਮਹਾਰਾਜ ਦੀ ਕਿਰਪਾ ਨਾਲ ਇਹਦੇ ਨਹੀਂ ਕੁਝ ਵੀ ਆਪਾਂ ਨੇ ਖੋਲ ਬੰਨ ਕਰੀ, ਇਹਦਾ ਸਾਨੂੰ ਪਤਾ ਲੱਗ ਗਿਆ ਤਾਂ ਵੀ ਸੀਪਾਂ ਕਿੱਥੇ ਕੁ ਰੱਖਣੀਆਂ ਕਿੱਥੇ ਕਿ ਨਹੀਂ। ਇਹ ਆ ਹਾਥੀ ਆਪਣਾ ਹਾਥੀ, ਅੜੇ ਵੇ ਮੋਰਚੇ ਕੱਢਦੀ ਆ ਫਿਰ ਇਹ ਅੜੇ ਵੇ। ਹਾਂ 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 ਚੁਰੰਜਾ ਚੌਂਹਠ ਲੈ ਲਓ, ਦੋ ਹਜ਼ਾਰ ਸੋਲਾਂ ਮਾਡਲ ਹੈ। ਮਹਾਰਾਜ ਦੀ ਕਿਰਪਾ ਜਾਣੀ ਕੋਈ ਘੂ ਨਹੀਂ ਕੋਈ ਕਹਿ ਨਹੀਂ ਹੋਰ ਫਾਲਤੂ ਕੋਈ ਮਸ਼ੀਨ 'ਚ। ਨਵੀਂ ਮੰਗ ਬਿਲਕੁਲ ਸਾਇਲੈਂਟ ਚੱਲਦੀ ਹੈ ਵੀ ਆਪਣੀ। ਜਦ ਕੰਮ ਨਿਬੜ ਗਿਆ ਕੱਪੜਾ ਇਹਦੇ ਪਰ ਵੀ ਵੱਜਣਾ ਅੱਜ ਸ਼ਾਮ ਨੂੰ। ਜਣੀ ਹਲੇ ਤਾਂ ਆਇਆ ਵੀ ਸ਼ਾਮ ਨੂੰ ਕੱਪੜਾ ਮਾਰਨ ਦਾ ਟਾਈਮ ਹੈਗਾ, ਫਿਰ ਤਿੰਨ ਚਾਰ ਦਿਨ ਤਾਂ ਇਹੋ ਜਿਹੇ ਹੋਣਗੇ ਵੀ ਫਿਰ ਤਾਂ ਐਂ ਜੀ ਕਰਦਾ ਵੀ ਨਹਾਈਏ ਵੀ ਨਾ, ਬਸ ਜਿਵੇਂ ਹੈ ਪਾਈ ਜਾਓ ਉੱਠ ਖੜੋ ਬਸ। ਹਲੇ ਸਾਰਾ ਏਰੀਆ ਟੋਟਲੀ ਖੜਾ, ਹਲੇ ਨੱਬੇ ਪਚਾਨਵੇਂ ਪਰਸੈਂਟ ਏਰੀਆ ਖੜਾ। ਹਲੇ ਤਾਂ ਕਹਿ ਦੋ ਵੀ ਬਸ ਕਿਸੇ ਦੇ ਇੱਕ ਟਰਾਲੀ, ਕਿਸੇ ਦੀ ਦੋ ਟਰਾਲੀਆਂ, ਐਂ ਚੱਲ ਰਿਹਾ ਕੰਮ। ਇਹਦੇ ਗੇਅਰ ਲੀਵਰ ਬੜੇ ਕੰਮ ਦੇ, ਹੱਥ ਦੇ ਕੋਲ ਹੈ, ਬੰਦੇ ਦੀ ਨਾ ਫੁਰਤੀ ਬਣੀ ਰਹਿੰਦੀ ਹੈ। ਉਹ ਦੇਖੋ ਜਮਾਂ ਹੀ ਬਾਂਹ ਦੇ ਕੋਲ ਗੇਅਰ ਲੀਵਰ ਆ ਗਿਆ ਇਹਦੇ। ਥੋੜੇ ਰੀਲ ਦਾ ਚੱਕਰ ਨਾ ਸੈੱਟ ਕਰਨੇ ਆ, ਰੁਕਣ ਲੱਗ ਗਈ ਰੀਲ, ਥੋੜੇ ਜਿਹੇ ਵਧਾਏ ਤੇ ਅਸੀਂ ਰੁਕਣ ਲੱਗ ਗਈ, ਬੈਲਟ ਉੱਪਰ ਚੱਕ ਰਿਹਾ। ਇੱਥੇ ਅੱਜ ਟਰਾਲੀ ਭਰੀ ਆਪਣੀ ਕਿਰਾਏ ਵਾਲੀ, ਕਿਰਾਏ ਤੇ ਗੇੜਾ ਚੱਲ ਰਿਹਾ। ਬਾ ਹਜੇ ਥੋੜਾ ਥੋੜਾ ਨਾੜ ਹਲੇ ਹਰਾ ਹੈਨਾ। ਆਹ ਦੇਖ ਆਲੇ ਦੁਆਲੇ ਹਲੇ ਚੰਗੀ ਤਰ੍ਹਾਂ ਨਹੀਂ ਹੈ, ਵੀਹ ਬੂ ਤੱਕ ਆਉਣਗੀਆਂ ਬਾਅਦ ਚ ਫਿਰ ਇਹ। ਹੁਣ ਜਾਣਾ ਦੂਈ ਮਸ਼ੀਨ ਕੋਲ, ਉਹਦੇ ਪਰ ਅੱਜ ਸੋਨੀ ਔਰ ਡਿੰਪਾ, ਸੋਨੀ ਬਾਈ ਤੇ ਡਿੰਪਾ ਬਾਈ ਦੋਵੇਂ ਅੱਜ ਗੋਗੀ ਭੋਗ ਤੇ ਗਿਆ ਭੇਜਿਆ ਵਾ ਅੱਜ ਅਸੀਂ ਨੇ, ਲਣਦਾਰ ਬੰਦਾ।
ਹੁਣ ਤਾਂ ਨਹੀਂ ਰੁਕਦੀ ਰੀਲ ਹਨਾ? ਹੂੰ
ਤਾਂ ਅਮਲੀ ਚੱਲਦਾ ਹੈ।
ਹੈ
ਕਹਿੰਦਾ ਅਮਲੀ ਦੇ ਨਾਸ ਮਾਰਿਆ ਵਾ।
ਇਹ ਕੰਮ ਲਈ ਭਾਗਾ।
ਭਾਗਵਾਂ ਨੂੰ ਮਾਰ ਪੈਂਦੀ ਆ,
ਇਹਨੂੰ ਇਹਨੂੰ ਕਿਵੇਂ ਸਮਝਾਉਂਦੇ ਕੀ ਹੈ, ਕਿੱਧਰ ਨੂੰ ਮੋੜ ਲੈਂਦਾ ਇਹ। ਨਾਲੇ ਦੱਸਿਆ ਵੀ ਆਹ ਕਿੱਲਾ ਵੱਢਣਾ, ਫੇਰ ਹੋ ਲਿਆ ਤਾਂ ਅਮਲੀ ਮਾਰ ਪਾਉਂਦਾ।
ਅਮਲੀ ਮਾਰ ਪਾਉਂਦਾ।
ਬਾਕੀ ਵਾਲੀ ਫਿਰ ਕਿੱਦਣ ਆ ਜੂਗਾ ਇਹ ਕੰਮ? ਬਾਕੀ ਦੀ ਬਾਕੀ ਦੀ ਵੀਹ ਤੱਕ ਕਿ ਪਹਿਲਾਂ?
ਤਿੰਨ ਚਾਰ ਦਿਨ ਤੱਕ ਵਢਾ ਲਵਾਂਗੇ।
ਬਹੁਤ ਤਿੰਨ ਚਾਰ ਦਿਨ ਤੱਕ ਰਗੜ ਦਿੰਦੇ ਕੋਈ ਗੱਲ।
ਥੋੜੀ ਨੂੰ ਬੁਲਾਉਣਾ।
ਓ ਬੱਲੇ ਡਿੰਪੇ, ਅੱਛਾ ਠੀਕ ਹੈ।
ਹੋਰ ਕਿਆ, ਓਕੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਸਤਿ ਸ੍ਰੀ ਅਕਾਲ। ਪੀ ਲੈ ਪਹਿਲਾਂ ਤੂੰ ਪੀ ਲੈ, ਕੋਈ ਨਾ ਬਾਅਦ ਚ ਪਿਲਾ ਦੀ ਉਹਨੂੰ। ਆਹੀ ਰਹਿ ਗਏ ਇੱਕ ਘੇਰਾ, ਆਹੀ ਆ ਬਸ ਇੱਕੇ ਹੈ ਨਾ, ਇੱਕ ਭਰਾ ਵਾਲਾ ਵੀ ਹੋਰ। ਲਓ ਜੀ ਸੋਨੀ ਬਾਈ ਪਾ ਰਿਹਾ ਲਪੇਟੇ ਪੂਰੇ ਅੱਜ, ਨਵੀਆਂ ਨਵੀਆਂ ਮਸ਼ੀਨਾਂ। ਆਈ ਸ਼ਾਬਾਸ਼, ਇਹ ਲੈ ਵੀ ਲੈ ਲੈ ਵੀ ਲੈ ਲੈ ਵੀ। ਇਹ ਗਿਰੂਗਾ ਇਹਨੂੰ ਦਸ ਬਾਰਾਂ ਕਿੱਲੇ ਤੇ ਮਾਰੇ ਲਪੇਟ ਲਪੇਟ।
ਹਾਂ,
ਠੀਕ ਚਾਚਾ, ਠੀਕ ਚੱਲਦੀ ਹੈ ਲਾਣੀ?
ਐਨ ਵਧੀਆ, ਓਕੇ।
ਸਫਾਈ ਸਫੂਈ ਫੁੱਲ ਆ ਹਨਾ?
ਸਫਾਈ ਮੈਂ ਕਿਹਾ ਨਜ਼ਾਰਾ ਲਿਆਂਦਾ ਪਿਆ, ਫੁੱਲ ਸਫਾਈ।
ਕਿਵੇਂ ਆ ਨਵੀਂ ਮਸ਼ੀਨ, ਕਹਿੰਦੀ ਆ ਕੁਛ?
ਨਹੀਂ ਨਹੀਂ ਨਹੀਂ, ਮਸ਼ੀਨ ਕਹਿੰਦੀ ਆ ਛੱਡੀ ਚੱਲ,
ਛੱਡੀ ਚੱਲ ਬਸ, ਹਾਈ ਮੁੱਕ ਜਾਂਦਾ ਹਨਾ।
ਸਫਾਈ ਮੁੱਕ ਜਾਂਦਾ।
ਹਾਂ ਬਿਲਕੁਲ। ਲੈ ਆਪਾਂ ਵੀ ਪੀ ਲਈਏ, ਨਵੇੜੀ ਪਤਾ ਕੰਮ।
ਚਲੋ ਉੱਥੇ ਆਪਾਂ ਸੜਕ ਤੇ ਚੱਲਦੇ।
ਹਾਂ ਆ ਜਾ ਉੱਥੇ, ਆ ਜਾ ਸੜਕ ਤੇ। ਹੂੰ ਸੋਨੀ ਨਜ਼ਾਰੇ ਲਈ ਜਾਣਾ ਹਨਾ। ਕਟਰ ਡਾਊਨ ਕਰ ਲੈ, ਕਟਰ ਡਾਊਨ ਕਰ ਲੈ, ਮੈਂ ਕਟਰ ਵਾ ਡਾਊਨ ਕਰ ਲੈ। ਅੱਜ ਅੱਜ ਲੈ ਲਾ ਨਜ਼ਾਰੇ ਬਸ।
ਚੱਲ ਕੋਈ ਨਾ, ਤੁਹਾਡੇ ਆਸੇ ਨਾਲ ਨਜ਼ਾਰੇ ਆ ਗਏ, ਜਿਉਂਦੇ ਰਹੇ ਮੇਰੇ ਸਰਦਾਰ।
ਨਾ ਡਿੰਪੇ ਅੱਜ ਨਹੀਂ ਕਹਤਾ, ਕਹਿੰਦਾ ਉਹੀ ਕਹਿੰਦਾ ਚਮਲਾਏ ਆ ਸਾਰੇ, ਕਹਿੰਦਾ ਥੱਲੇ ਤਾਰ ਲੈ ਮੈਂ ਤੈਨੂੰ।
ਲੈ, ਮੈਂ ਕੁਛ ਕਿਹਾ? ਆ ਗਿਆ ਭਾਈ, ਆ ਗਿਆ। ਕਿੱਥੇ ਆ ਗਿਆ ਬਾਈ?
ਕੌਣ
ਆਉਂਦਾ ਹੈ।
ਬਾਈ ਆਉਂਦਾ ਕਰਦਾ। ਬਾਈ ਨੂੰ ਮੈਂ ਕਿਹਾ ਮੈਂ ਮਸ਼ੀਨ ਨਵੀਂ ਆਈ ਆ, ਬੰਦਿਆਂ ਵਾਂਗ ਡੱਬਾ ਲੈ ਕੇ ਆ ਕੋਈ ਨਾ ਕੋਈ।
ਹਾਂ, ਨਾਲੇ ਕਾ ਪੰਜ ਸੌ ਰੁਪਈਆ।
ਪੰਜ ਸੌ ਰੁਪਿਆ ਉਹ ਬਈ ਦੇਖੋ ਤੁਹਾਡੇ ਹੱਥ ਹੈ।
ਨਾ ਮੈਂ ਕਹਿਣਾ ਇਹਨੂੰ ਆ ਆ ਬੂਟ ਨਹੀਂ ਚੱਲਣੇ ਅੱਡੇ ਅੱਡੇ।
ਹਾਂ ਵੀ ਜਲੀਲ ਕਰ ਦੋ, ਰਿਸ਼ਤੇਦਾਰ ਦੇਖਣਗੇ ਵੀਡੀਓ। ਹੁਣ ਪੈਸੇ ਮੰਗ ਲਾ ਆਪਦੇ।
ਪੈਸੇ ਦੇ ਕਦ ਦਊਗਾ ਆਪਣਾ।
ਦਊਗਾ ਹੁਣ। ਕਣਕਾਂ ਵੱਢ ਲਈਏ, ਵੇਚ ਲਈਏ।
ਲਾ ਲਾ ਲਾ
ਹੁਣੇ ਵੇਲ ਹੈ, ਹੁਣੇ ਵੇਲ, ਪੈਸੇ ਮੰਗ ਲੈ ਆਪਣੇ।
ਉਹ ਦੂੰਦਾ ਕੋ ਮੱਥਾ ਟੇਕਾ, ਖੜ ਜਾ।
ਨਹੀਂ ਖੇਦਾ
ਪੰਜ ਸੌ ਰੁਪਏ ਦਾ।
ਦਾਤੀ ਦਾਤੀ ਖੋਲਾ ਕੱਚ ਚ ਨੂੰ, ਖਿੱਚ ਲੈ ਖਿੱਚ ਲੈ, ਵੜਦੇ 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 ਵੜਦੇ।
ਦਾ ਦਾਤੀ ਮੈਂ ਖਿੱਚਣਾ ਨਹੀਂ।
ਮੱਥਾ ਵੀ ਨੀ ਟੇਕਣ ਦੇ ਰਿਹਾ।
ਮੱਥਾ ਟੇਕ ਲਈ। ਮੇਰੀ ਗੱਲ ਸੁਣ, ਪੰਜ ਸੌ ਦੇ ਦੇ, ਪੰਜ ਸੌ ਕੱਟ ਪਹਿਲਾਂ।
ਪੰਜ ਸੌ ਰੁਪਏ ਦੇ। ਹਾਂ,
ਆ ਮੱਥਾ ਟੇਕ ਲਵਾਂ ਹੁਣ ਮਸ਼ੀਨ।
ਉਹ ਇੱਥੇ ਆ ਜਾ, ਪਿੱਛੇ ਕਿੱਥੇ ਚੱਲਿਆ ਤੂੰ?
ਉਹ ਉਰੀ ਆ ਜਾ ਹੁਣ। ਹੁਣ ਕਿੱਥੇ ਜਾਊਗਾ?
ਪੂੰਛ ਚ ਪੂੰਛ ਟੇਕ ਕੇ ਆਊਗਾ।
ਪੂੰਛ ਦੱਸ ਕੀ ਆ?
ਵੀ ਉਹਦੀ ਫੂਸ ਨਿਕਲੂਗਾ।
ਹਾਂ ਹਾਂ।
ਲੈ ਹੁਣ ਹਜ਼ਾਰ ਹੋ ਜਾਣਾ, ਹੁਣ ਹਜ਼ਾਰ ਹੋ ਜਾਣਾ।
ਹੁਣ ਹਜ਼ਾਰ ਹੋ ਜਾਣਾ ਨਵੀਂ ਮਸ਼ੀਨ ਪਰ।
ਜੇ ਇੰਜਣ ਪਰ ਗਿਆ ਫੇਰ ਪੰਦਰਾਂ ਸੌ ਹੋ ਜਾਣਾ।
ਉਹਦਾ ਪੰਦਰਾਂ ਸੌ।
ਫੇਰ ਇੱਕੀ ਸੌ।
ਹਾਂ, ਹੁਣ ਆਪਣਾ ਦੇਖ ਲੈ।
ਹਾਂ, ਪਹਿਲਾਂ ਦੇ।
ਕੀ ਸੌ ਲੈ ਲਈ, ਇੱਕੀ ਸੌ ਦਾ।
ਬੈਠ ਚਾਚਾ, ਬੈਠ ਕੇ ਦੇਖ ਪਹਿਲਾਂ ਮਸ਼ੀਨ ਤੇ।
ਬੈਠ ਚਾਚਾ। ਹਾਂ, ਲੈ ਹੁਣ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲੁਧਿਆਣਾ ਬਵੰਜਾ ਸੌ ਹੋ ਗਿਆ।
ਬਵੰਜਾ ਸੌ ਹੋ ਗਿਆ, ਹੁਣ ਇਕਵੰਜਾ ਸੌ ਹੋ ਗਿਆ।
ਨਾ ਬਾਦਸ਼ਾਹ, ਚੱਕ ਦੇ ਫੱਟੇ, ਭਰ ਦੇ।
ਆ ਇਹਨੇ ਕਹਿਣਾ ਤੁਸੀਂ ਘਰ ਨੂੰ ਜਾਓ, ਮੈਂ ਕਿਸੇ ਤੇ ਬਣਾ ਲੈਣਾ, ਨਹੀਂ ਤਾਂ ਮੇਰੀ ਬਣਾਈ
ਛੇਤੀ ਉਤਰਿਆ, ਡਬਲ ਵਢਾਈ ਹੋ ਜਾਣੀ ਉੱਥੇ ਉਤਰਿਆ ਛੇਤੀ।
ਤੇਰੀ ਆ, ਤੇਰੀ।
ਹਾਂ, ਮਸ਼ੀਨ ਤੇਰੀ ਆ, ਹੁਣ ਇੰਜਣ ਪਰ ਵੀ ਜਾਇਆ ਫਿਰ ਇਕਵੰਜਾ ਸੌ ਹੋ ਜਾਣਾ।
ਹੂੰ ਆ ਜਾ ਪਹਿਲਾਂ ਥੱਲੇ ਆ ਜਾ, ਜਿੰਨੇ ਕਿਹਾ ਉਨੇ ਕੇ ਦੇ ਸਾਨੂੰ। ਆ ਜਾ, ਦੇਖ ਬੂਟ ਦੇਖ ਜਿਵੇਂ ਜੀਰੀ ਚ ਨੂੰ ਫਿਰਦਾ ਹੁੰਦਾ।
ਹਾਂ, ਜਿੰਨੇ ਕਹਿ ਕੇ ਉਹਨੇ ਕਿ ਦੇ ਦੇ।
ਕੋਲਾ ਕੋਲਾ ਪੰਜ ਸੌ ਦੇ ਤਾਂ ਇਹ ਵੀ ਹੋਣਗੇ।
ਆਹ ਦੇਖ ਲੈ, ਇਹ ਤਾਂ ਮਸ਼ੀਨ ਪਰ ਰੱਖ ਪਾ ਕੇ ਕਰਦਾ ਨਹੀਂ ਬੁੜ ਪੈਰਾਂ 'ਚ।
ਮੈਂ ਕਰਤਾ ਨਹੀਂ ਲਿਆ ਜਾ, ਮੂੰਹ ਮਿੱਠਾ ਕਰਾ ਲਾ। ਕੋਈ ਨਹੀਂ, ਉਹ ਤਾਂ ਪੈਸੇ ਤਾਂ ਤੂੰ ਆਪੇ ਕਢਾ ਲੈਣੇ ਆਪਾਂ ਨੇ ਪੈਸੇ।
ਮੁੜ ਕੇ ਸਿੱਟ ਦੇ ਮੇਰੇ।
ਮਸ਼ੀਨ ਖਾ ਗਈ, ਪੈਸੇ ਨਹੀਂ ਦਿੰਦਾ ਜਾਂ ਤਾਂ ਮਸ਼ੀਨ ਖਾ ਗਈ।
ਬੂਟ ਕਿੱਥੇ ਨੇ ਉਰੇ?
ਮੈਂ ਐ ਨਾ ਕਰੋ ਯਾਰ, ਗਰੀਬੀ ਵਾਲੀ ਨਾ ਕਰੋ।
ਚੜ੍ਹਦੀ ਕਲਾ ਰੱਖੀ। ਗਰੀਬ ਉਹ ਵੀ ਤੂੰ ਹੈ, ਹੱਥ ਕਰ।
ਉਹ ਵੀ ਤੂੰ ਗਰੀਬ, ਤੇਰੇ ਵਰਗਾ ਘਰ ਘਰ ਜੰਮਣ।
ਹੂੰ ਕਰ ਕਰ ਜੰਮਣ ਗਰੀਬ।
ਓਏ ਗਰੀਬ ਗਰੀਬ। ਹਾਂ,
ਲਓ ਜੀ, ਚਾਚੇ ਦੇ ਅੱਜ ਪਹੁੰਚੇ ਆ ਆਪਣੇ ਪਿੰਡ ਚ ਰਜਿੰਦਰਗੜ੍ਹ ਚ।
ਵਾਹਿਗੁਰੂ ਵਾਸ।
ਸਪੈਸ਼ਲ ਨਵੀਂ ਮਸ਼ੀਨ ਪਲਾਈ ਆ ਨਵੀਂ,
ਹੋਰ ਕਿਆ।
ਹਾਂ, ਲੈ ਕੇ ਆਇਆ ਕੱਲ ਪਰਸੋਂ।
ਪਰਸੋਂ ਦਾ ਨਵੀਂ ਲਿਆਂਦੀ ਆ। ਤੇਰੇ ਕੋਲ ਵੀ ਨਵੀਂ ਮਸ਼ੀਨ ਤਾਂ ਹੀ ਆਈ ਆ। ਕਰਮ ਵਾਲੀ ਇੰਨਾ ਕਹਿ ਰੋਜ਼ ਤਿੰਨ ਡੱਬੇ ਇਕੱਠੇ ਕਰ ਲੈਂਦੀ ਆ ਇਹ।
ਚਲੋ ਬਾਈ, ਕਰੋ ਸ਼ੁਰੂ।
ਹਲਵਾਈ ਬਿਠਾਈ ਆਪਾਂ ਅੱਡੇ ਪਰ ਇੱਕ।
ਕਿੱਥੇ ਲੈ ਕੇ ਆਇਆ ਤਾ ਇਹ ਡੱਬਾ?
ਬਸੰਤ ਬਸੰਤ ਵੇਲੇ ਦੇ।
ਸਾਡੇ ਵਾਲੇ ਹੀ ਆ ਫਿਰ, ਸਾਡੇ ਵਾਲੀ ਡੱਬਾ ਉੱਥੇ ਪਹੁੰਚਿਆ ਵਾ।
ਹੈ। ਹਾਂ,
ਲਿਆ ਡੱਬਾ ਦੇ ਸਾਡਾ।
ਦੁੱਧ ਹੁਣ
ਡਿੰਪਿਆ ਚੇ ਪਾਣੀ ਭਰ ਯਾਰ ਗਲਾਸ ਇੱਕ।
ਭਾਈ ਪਾਣੀ ਮੰਗਾ ਠੰਡਾ ਜਿਹਾ।
ਪਾਣੀ ਇੱਧਰ ਮੰਗਾਉਣੇ ਆ, ਉਹ ਨਹੀਂ ਪੀਣਾ ਹੈਗਾ ਪਾਣੀ।
ਚਲਾ ਵੱਢ ਕੇ ਤੁਸੀਂ, ਮੈਂ ਚੱਲਿਆ ਫਿਰ, ਤੁਸੀਂ ਆਪਣਾ ਨਿਬੇੜ ਦਿਓ ਕੰਮ, ਠੀਕ ਹੈ?
ਉਹ ਗਏ ਤੇ ਉਧਰ ਵੀ ਜਾਣਾ। ਕੱਢੀ ਬਾਹਰੋਂ, ਕੱਢ ਦੇ ਬਾਹਰ।
ਹਾਂ, ਪਹਿਲਾਂ ਪੈਸੇ ਕੱਢ
ਕੱਢੋ ਵੈਸੇ।
ਕੱਢ ਪਾ ਕੱਢ।
ਨਾ ਤੂੰ, ਪਹਿਲਾਂ ਕੱਢ, ਪਹਿਲਾਂ ਕੱਢ। ਡੱਬਾ ਫੜ ਲੈ ਤੇ
ਹੈ ਜੀ ਲੈ ਲਈ।
ਚੁੰਡੀ ਵੱਢ, ਨਹੀਂ ਚੁੰਡੀ ਵੱਢ ਚੰਗੀ ਤਰ੍ਹਾਂ
ਨਾ, ਸ਼ਾਮ ਸ਼ਾਮ ਲੈ ਲਈ, ਸ਼ਾਮ ਲੈ ਲਈ। ਪੈਸੇ ਤਾਂ ਪਹਿਲੇ ਪੈਸੇ ਜਵਾਬ ਥੋੜੀ ਦਿੰਦੇ ਯਾਰ।
ਜੇ ਪੈਸੇ ਨਹੀਂ। ਹਾਂ,
ਜੇ ਲੱਡੂ ਖਾ ਦੇ, ਮੈਂ ਦਾਤੀ ਮਾਰ ਲਿਆ।
ਮਾਰ ਮਾਰ ਬਾਤੀ।
ਉਹ ਕਰ
ਫੇਰ ਪੰਚਾਇਤ ਹੋਊਗੀ, ਫੇਰ ਪੰਚਾਇਤ ਹੋਊਗੀ ਆਪਣਾ। ਨਹੀਂ ਪੈਸੇ ਦੇ ਦੇ। ਨਾ ਨਾ, ਹੱਸਦੇ ਆ ਚਾਚਾ, ਹੱਸਦੇ ਆ।
ਲੱਡੂ ਖਾ ਕੇ ਯਾਰ ਮੇਰੇ, ਲੱਡੂ ਖਾ ਕੇ ਮੇਰੇ।
ਉਹ ਰਹਿਣ ਦੇ, ਤੂੰ ਹੀ ਨਾ ਕੱਛ ਜੀ ਵੜਦੀ ਇਹਦੀ, ਰਹਿਣ ਦੇ, ਉਹ ਹਟ ਜਾ।
ਖੜ ਜਾ, ਅੱਜ ਰਾਤੀ ਆ।
ਇੱਕ ਜੁੱਤੀ ਚੱਕ ਲੈਣੇ, ਇੱਕ ਲਾ ਲਾ।
ਉਹ ਜੁੱਤੀ ਦੇ ਦੇ
ਹਾਂ,
ਦੇ ਦੇ
ਪੈਰ ਜਵਾਬ। ਫੜਦਾ ਕਿਆ ਟੇਢੇ ਜਾਂਦੇ ਮੈਂ ਤੂੰ ਆ ਦਾਤੀ ਫੜਦਾ ਹੁਣ। ਕੱਲ ਛੋਟਾ ਭਾਈ ਆ, ਫੇਰ ਵੀ ਕੰਮ ਲੈਣਾ।
ਦੇ ਦੇ ਚਾਚਾ, ਬੂਟ ਦੇ ਦੇ।
ਲੈ ਪਾਏ ਦਿੰਨੇ ਇੱਕ ਲੱਤ ਲੱਤ ਇੱਕ ਲੱਤ ਚੱਕ ਲਈ।
ਕੋਈ ਨਾ, ਪੈਸਾ ਦਾ ਤਾਂ ਆਪੇ ਕਰ ਲਾਂਗੇ ਆਪਾਂ।
ਇੱਕ ਚੱਕ ਜੇ ਪਾਉਣ ਚੱਕੀ ਵੀ ਆਇਆ ਉਹ। ਰੱਖ ਦੇ।
ਰੱਖ ਦੇ, ਉਹਦੇ ਲੱਡੂ ਨਾ ਫਸ ਜਵੇ ਘਰ ਚ।
ਪਾ ਲਾ, ਉਹ ਪਾ ਲਾ, ਪਾ ਲਾ।
ਮੈਂ ਪਾਣੀ ਲੈ ਲਿਆ ਹੁਣ।
ਛੱਡ ਦੇ ਚਾਚਾ, ਜਾਂ ਪਾਣੀ ਭਰ ਗਲਾਸ ਇੱਕ ਉੱਪਰੋਂ।
ਜਾਂ ਪਾਣੀ ਭਰ ਗਲਾਸ ਇੱਕ, ਪਾਣੀ ਪਿਲਾ ਜਾ।
ਇਹ ਲਹੂ ਬਹੁਤ ਪੀਂਦਾ।
ਅੱਜ ਤਾਂ ਕਿਹੜਾ ਬੀਜ ਵੱਢਣਾ? ਕਿਹੜਾ ਬੀਜ ਵੱਢਣਾ?
ਇਹ ਹੌਲੀ ਕਿਤੇ ਬਾਹਰ ਗੱਡੀ ਗੱਡੀ ਹੋਰ ਬੰਦ ਨਾ ਕਰ ਹਲੇ।
ਬੀਜ ਕਿਹੜਾ ਬੀਜ ਕਿਹੜਾ ਹੈ?
ਇਹ ਅੱਠ ਸੌ ਛੱਬੀ ਆ।
ਅੱਠ ਸੌ ਛੱਬੀ ਵੱਢਣਾ ਆਪਾਂ, ਠੀਕ ਆ, ਬਸ ਠੀਕ। ਹੁਣ ਮੇਰੀ ਗੱਲ ਸੁਣ ਲੈ, ਹੈਲੋ, ਹੁਣ ਤੂੰ ਫੇਰ ਪਰਸੋਂ ਨੂੰ ਤੂੜੀ ਦਾ ਵੀ ਕਲਵੱਟ ਵੱਢੇਗਾ ਮੇਰੀ ਬਣਾ ਦੋ ਤੂੜੀ, ਮੈਂ ਚਰੀ ਬੀਜਣੀ ਆ।
ਉਹ ਇੰਦੇ ਆ ਲਿਖਾ ਫਿਰ। ਨਾ, ਮੈਂ ਮੈਂ ਨਹੀਂ ਬੜਾ ਬਸ ਠੀਕ ਆ।
ਬੀਜੀ ਵੀ ਆ, ਬਸ ਸ਼ੁਕਰ ਹੈ।
ਆ ਉਰੇ ਆ ਮੜਾ ਜਾ।
ਚੱਲ ਆ ਵੀ ਚੱਕਰ ਰਹਿੰਦਾ ਹੈ, ਫਿਰ ਚਰੀਆਂ ਵਾਲੇ ਬਹੁਤ ਦੁਖੀ ਕਰਦੇ ਆ, ਮੈਂ ਚਰੀ ਬੀਜਾਉਣੀ ਆ, ਮੇਰਾ ਅੱਧਾ ਮੁੰਡਾ ਹੈ।
ਚਰੀ ਬੀਜਣੀ ਹੁਣ।
ਜਾਂ ਤੈਨੂੰ ਵੀ ਚਰੀ ਦੀ ਤੈਨੂੰ ਕਨਾਲੇ ਕਿਤੇ ਹੋਰ ਤੇ ਦਵਾ ਦੂੰਗਾ ਮੈਂ, ਹਲੇ ਰੌਲਾ ਨਾ ਪਾਈ।
ਹਾਲੇ ਕਿਸੇ ਦੀ ਆੜੂ ਬਰਸੀਨ ਬੜਾ ਕਰ, ਰਾਤ ਨੂੰ ਵੜ ਲਿਆ ਕਿੰਨੀ ਖੜੇ ਤੇਰੇ ਲਾਗ।
ਉਹ ਡੱਬਾ ਸਾਡਾ ਇਹ ਆ, ਡੱਬਾ ਸਾਡਾ ਹੁਣ। ਉਹ ਡੱਬਾ ਵੀ ਲੈ ਗਿਆ ਨਾ, ਪੈਸੇ ਦੇ ਕੇ ਗਿਆ। ਹੈਲੋ,
ਉਹ ਇਹਦਾ ਹੈ ਦਾ ਆ, ਇਹਦਾ ਦਿਲ ਨਹੀਂ ਹੈਗਾ।
ਇਹਨੂੰ ਇੰਨਾ ਜਲੀਲ ਕਰਦੇ ਨਾ ਚਾਚੇ ਨੂੰ। ਹਾਂ, ਪਤਾ ਛੱਡਣਾ ਹੈ। ਫੇਰ ਗੱਬੇ ਛਡਾ ਬੀਜ, ਗੱਬਾ ਗੱਬਾ ਛਡਾ ਲੈ। ਓਹੋ,
ਉਹ ਨਿਸ਼ਾਨੀ ਦਾ ਲਾ ਦੇ, ਡੱਬਾ ਰੱਖ ਦੇ, ਜਿੱਦਾਂ ਇੱਧਰ ਇੱਧਰ ਵੜ ਲੂੰਗੇ।
ਬੂਟ ਰੱਖ ਦੇ ਉੱਥੇ ਬੂਟ।
ਆਇਆ ਮਾੜੀ ਆ ਕਰੇ ਕਰ ਮੇਰੇ ਨਾਲ।
ਨਾ ਨਾ ਚਾਚਾ, ਮਾੜੀ ਆਪਣੇ ਨਾਲੇ ਹੁੰਦੀ ਹੈ, ਬਗਾਨੇ ਨਾਲ ਥੋੜੀ ਹੁੰਦੀ ਹੈ।
ਤੂੰ ਮਾੜੀ ਕਰਦਾ ਹੈ।
ਹੂੰ ਧੱਕਾ ਤਾਂ ਤੂੰ ਸਾਡੇ ਨਾਲ ਕਰਦਾ।
ਤੇਰੇ ਨਾਲ ਧੱਕਾ ਕਰ ਲੈਣੀ ਤੂੰ ਆਪਣਾ ਹੋਰ ਕਰ ਦਿੱਤਾ ਕੋਈ।
ਦੂਈ ਮਸ਼ੀਨ ਲਿਆਉਣੀ ਸੀ, ਸਟੈਂਡਰਡ ਘਰਾਂ ਖੜੀ ਤੀ।
ਤੁਸੀਂ ਐ ਕਰੋ, ਤੁਸੀਂ ਜਾਓ ਘਰ ਨੂੰ, ਮਾਂ ਵੀ ਹੌਲੀ ਵੱਢੀ ਜਾਊਗਾ ਸ਼ਾਮ ਤੱਕ।
ਲੈ ਵੀ ਪੂਰਾ ਦੂਏ ਹਾਈ ਚ ਵੱਢਣੀ ਆ, ਤੀਆ ਲਾ ਲਈ ਚਾਹੇ, ਠੀਕ ਹੈ ਨਾ?
ਤੂੰ ਉਹ ਘਰ ਜੋ ਘਰ ਨੂੰ ਜਾਓ।
ਆਪਣੀ ਭਜਾ ਹੁੰਦੀ ਹੁੰਦੀ ਆ, ਬਗਾਨੇ ਤੇ ਨਹੀਂ ਭਜਾ ਹੁੰਦੀ। ਮੈਂ ਕੀ ਕਹਿੰਦਾ, ਤਿੰਨ ਗੇਅਰ ਨਾ ਇਹਦੇ, ਤੀਏ ਚ ਵੱਢਣੀ ਆ,
ਹਾਂ, ਤਿੰਨ ਗੇਰੇ ਦੇ।
ਚੌਥੇ ਘਰ ਚ ਪਾ ਦੇ।
ਠੀਕ ਆ ਨਾ?
ਇੱਕ ਹੋਰ ਪਵਾ ਕੇ ਲਿਆਓ, ਕਹਿੰਦਾ ਮੈਂ ਦੋ ਬਣਾਉਣੀ ਉਹ ਚ।
ਪੈਸੇ ਨਹੀਂ ਨਾ ਦਿੱਤੇ ਚਾਚੇ ਨੇ, ਕੋਈ ਨਾ, ਇਹ ਤੇ ਮੈਂ ਕਢਾਊਂਗਾ ਵਢਾਈ ਚ ਵੱਧ ਲੈ ਕੇ ਸੌ ਰੁਪਿਆ।
ਨਾਲੇ ਚਾਹ ਬਣਾ ਲਾ ਕੈੜੀ ਜੀ। ਮੈਂ ਚੱਲਿਆ ਵੱਢਣ ਮੈਂ ਤਾਂ।
ਦੁਪਹਿਰ ਦੀ ਰੋਟੀ
ਮੈਂ ਤੋੜ ਦਿਆਂ ਤਾਂ ਤੋੜ।
ਦੁਪਹਿਰ ਦੀ ਰੋਟੀ, ਸ਼ਾਮ ਦੀ ਵੀ। ਹਲੋ, ਉਹ ਸ਼ਾਮ ਦੀ ਰੋਟੀ ਨੂੰ ਵੀ ਕਹਿ ਦੀ ਪੰਜ ਜਣਿਆਂ ਦੀ।
ਤੇ ਕਹੂਗਾ ਜਾਓ ਘਰ ਨੂੰ, ਮੈਂ ਆਪੇ ਵੱਢ ਲੂੰਗਾ।